ਰਸਤਾ ਆ ਕਿਉਂਕਿ ਇਹ ਰਸਤਾ ਹੁਣ ਰਸਤਾ ਨਹੀਂ ਰਿਹਾ ਇਹ ਸਾਡੇ ਗੁਰੂ ਘਰ ਨੂੰ ਜਾਂਦਾ ਰਸਤਾ ਕਿਉਂਕਿ ਜਦੋਂ ਆਪਾਂ ਉਹ ਰਸਤਾ ਬੋਹਣਾ ਤੇ ਉਹ ਸਿੱਧਾ-ਸਿੱਧਾ ਟੈਗ ਜਿਹੜਾ ਨਵਜਾਸੀਆ ਸਮਾਜ ਦੇ ਉੱਪਰ ਇਹਨਾਂ ਨੇ ਜਿਹੜਾ ਕੀਤਾ ਆ ਕਿਉਂਕਿ ਸ਼ਰਿਆਂ ਜਿਹੜਾ ਉਹਨਾਂ ਨੇ ਇਹ ਰਸਤਾ ਸਾਰਾ ਹੀ ਜਿਹੜਾ ਕੁੱਟ ਕੇ ਉਹਨੂੰ ਜਿਹੜਾ ਬਾਦ ਤਾ ਖੇਤ ਹੀ ਪੂਰਾ ਬਾਦ ਤਾ ਅੱਜ ਜਿਹੜੀ ਆ ਇੱਥੇ ਐਸਐਚਓ ਸਾਹਿਬ ਐਸਐਸਪੀ ਸਾਹਿਬ ਐਪੀ ਹੈੱਡ ਕੁਆਰਟਰ ਸਾਹਿਬ ਤੇ ਡੀਆਈਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਬੰਦਿਆਂ ਪੂਰੇ ਪੰਜਾਬ ਦੇ ਵਿੱਚੋਂ ਆਗੂ ਸਰਬਾਨ ਸੱਤਾਂਗੇ ਸਾਰਿਆਂ ਅਤੇ ਟੋਲ ਪਰਾਜਾ ਬਹਿਰਾਮ ਜਿਹੜਾ ਪੱਕੇ ਤੌਰ ਦੇ ਉੱਪਰ ਬੰਦ ਕੀਤਾ ਜਾਊਗਾ ਜਿੰਨੇ ਜੱਕਰ ਸਾਨੂੰ 22 ਫੁੱਟ ਦਾ ਰਸਤਾ ਅਤੇ ਉਹਨਾਂ ਦੀ ਗ੍ਰਿਫਤਾਰੀ ਅਤੇ ਐਸਆਰਏ ਦਾ ਪਰਚਾ ਇਹਨਾਂ ਦੇ ਟਰੈਕਟਰ ਜਿਹੜੇ ਥਾੜੇ ਚ ਲੈ ਜਾਮਾ ਹੋਵੇ ਜੈ ਜੈ ਭਾਲ ਸਰਦਾਰ ਸ਼ਕਤੀ ਹਮਾਰਾ ਹੈ ਸਰਦਾਰ ਸ਼ਕਤੀ ਹਮਾਰਾ ਸਤਿਗੁਰੂ ਵਿਦਾਸ ਮਹਾਰਾਜ ਦੇ ਸ੍ਰੀ ਗੁਰੂ ਵਿਦਾਸ ਮਹਾਰਾਜ ਗੁਰੂ ਘਰ ਜਿਹੜਾ ਅੱਜ ਪਿੰਡ ਪਰੋ ਗੁਜਾਰਾ ਵਿੱਚ ਜਿਹੜੇ ਪਹੁੰਚੇ ਸੀ ਜਿੱਥੇ ਸਾਡੇ ਸ੍ਰੀ ਗੁਰੂ ਵਿਦਾਸ ਸਾਧੂ ਸੰਪਰਦਾ ਸਾਡੀ ਦੇ ਪੰਜਾਬ ਪ੍ਰਧਾਨ 108 ਸੰਤ ਗੁਰਵੰਦਰਾਮ ਜੀ ਉਹਨਾਂ ਦੇ ਪਿੰਡ ਦੇ ਦੇਰੇ ਦੇ ਨਾਲ ਹੀ ਜਿਹੜਾ ਗੁਰੂ ਘਰ ਸ੍ਰੀ ਗੁਰੂ ਵਿਦਾਸ ਮਹਾਰਾਜ ਦੇ ਬੇਗੂਰੇ ਗੁਰੂ ਘਰ ਜਿਹੜਾ ਬਣਿਆ ਆ ਜੋ ਜੇ ਬਣ ਰਿਹਾ ਉਹ ਬਹੁਤ ਵਧੀਆ ਬਿਲਡਿੰਗ ਜਿਹੜੀ ਆ ਨੀ ਉਹ ਸਾਰੀ ਆ ਉੱਪਰ ਵੀ ਇਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ ਜਗ੍ਹਾ ਬਣਾਈ ਆ ਪਰ ਇਹਨਾਂ ਜਿਹੜਾ ਉਹ ਸਾਲਾਂ ਤੋਂ ਜਿਹੜਾ ਰਸਤਾ ਜਾਂਦਾ ਸੀਗਾ ਜਿਹੜਾ 21 ਫੁੱਟ ਰਸਤਾ ਆ ਉਹ ਪਿੱਛੇ ਬਾਬਾ ਸਾਹਿਬ ਅਮੀਰਗੜ੍ਹ ਜੀ ਦਾ ਸਟੈਚੂ ਲੱਗਾ ਉਸ ਤੋਂ ਜਿਹੜਾ ਗੁਰੂ ਘਰ ਨੂੰ ਰਸਤਾ ਹੁੰਦਾ ਇੱਕ ਰਸਤਾ ਐ ਗਲੀ ਜਿੱਥੇ ਸਾਡੇ ਸਮਾਜ ਦੇ ਘਰ ਵੀ ਐ ਨੇ ਉੱਥੇ ਛੋਟੇ ਛੋਟੇ ਬੱਚੇ ਜਦੋਂ ਖੇਡਦੇ ਜਾਂਦੇ ਜਾਂ ਬਾਹਰ ਨਿਕਲਦੇ ਆਪਾਂ ਗੱਡੀਆਂ ਉਹ ਅੰਦਰ ਜਿਹੜਾ ਲਿਜਾਣਾ ਬੜਾ ਔਖਾ ਹੈ ਸੋ ਐਸ ਰਸਤੇ ਦੇ ਉੱਪਰ ਜਿਹੜਾ ਸਮਾਜ ਨੇ ਵੀ ਚਾਇਆ ਸੀ ਵੀ ਸਾਡੇ ਗੁਰੂ ਘਰ ਜਦੋਂ ਵੱਲ ਜਣਾ ਇੱਥੇ ਸਮਾਗਮ ਹੋਣਾ ਤੇ ਇਹ ਰਸਤਾ ਜਿਹੜਾ ਸਾਨੂੰ ਜਿਹੜਾ ਆ ਉਹ ਦਿੱਤਾ ਜਾਵੇ ਇਹਨਾਂ ਨੇ ਪੱਟੇ ਵੀ ਜਦੋਂ ਪਾਏ ਸੀਗੇ ਤੇ ਉਦੋਂ ਚਾਇਆ ਵੀ ਇੱਥੇ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਸਾਰੀ ਜਿਹੜੀ ਸੜਕ ਦੀ ਉਹ ਕਰ ਸੀਗੇ ਪਰ ਕੁਝ ਵਿਅਕਤੀ ਇਹਦੇ ਪਿੰਡ ਦੇ ਨੇ ਸ਼ਰਤੀਆਂ ਸਰਾਂ ਨੇ ਜਦੋਂ ਉਹਨਾਂ ਦੇ ਉੱਪਰ ਸਟੇਲ ਲੈ ਲਈ ਸਟੇਲ ਲੈਣ ਤੋਂ ਬਾਅਦ ਸਾਡੇ ਪਿੰਡ ਦੇ ਅਗੋਲੇ ਵੀ ਸਟੇਲ ਲਈ ਉਸ ਤੋਂ ਬਾਅਦ ਇਹ ਜਿਹੜਾ ਇੱਥੇ ਟਰੈਕਟਰਾਂ ਦੇ ਨਾਲ ਜਿਹੜਾ ਸ਼ਰਿਆਂ ਜਿਹੜਾ ਉਹਨਾਂ ਨੇ ਇਹ ਰਸਤਾ ਸਾਰਾ ਹੀ ਜਿਹੜਾ ਕੁੱਟ ਕੇ ਉਹਨੂੰ ਜਿਹੜਾ ਬਾਦ ਦਿੱਤਾ ਖੇਤ ਹੀ ਪੂਰਾ ਬਾਦ ਦਿੱਤਾ ਅੱਜ ਜਿਹੜੀ ਆ ਇੱਥੇ ਐਸਐਚਓ ਸਾਹਿਬ ਐਸਐਸਪੀ ਸਾਹਿਬ ਐਸਪੀ ਹੈੱਡਕੁਆਰਟਰ ਸਾਹਿਬ ਤੇ ਡੀਆਈਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਵੀ ਇੱਥੇ ਜੋ ਵੀ ਹੋਇਆ ਸੁਣੋਂ ਦੀਆਂ ਤਾਂ ਜੜਾਈਆਂ ਆਪ ਹੀ ਸਟੇ ਲੈਂਦੇ ਆ ਆਪ ਹੀ ਸਟੇ ਦੀ ਲੰਘਣਾ ਕਰਦੇ ਆ ਸੋ ਉਹਨਾਂ ਦੇ ਉੱਪਰ ਕਹਿੰਦੇ ਰੈਪਰ ਜਿਹੜੀ ਆ ਅਸੀਂ ਪਾ ਦਿੰਦੇ ਆ ਤੇ ਜਿਹੜੇ ਟਰੈਕਟਰ ਆ ਸਾਡੀ ਮੰਗ ਸੀ ਵੀ ਜਿਹੜੇ ਟਰੈਕਟਰ ਜਿਹਨਾਂ ਨੇ ਵਾਏ ਆ ਉਹ ਟਰੈਕਟਰ ਥਾਣੇ ਦੇ ਖੜੇ ਕੀਤੇ ਜਾਣ ਤੇ ਉਹ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਪਾਈ ਜਾਵੇ ਅਤੇ ਜਿਹੜਾ ਰਸਤਾ ਆ ਕਿਉਂਕਿ ਇਹ ਰਸਤਾ ਹੁਣ ਰਸਤਾ ਨਹੀਂ ਰਿਹਾ ਇਹ ਸਾਡੇ ਗੁਰੂ ਘਰ ਨੂੰ ਜਾਂਦਾ ਰਸਤਾ ਕਿਉਂਕਿ ਜਦੋਂ ਆਪਾਂ ਉਹ ਰਸਤਾ ਬਣਾ ਕਿ ਉਹ ਸਿੱਧਾ-ਸਿੱਧਾ ਟੈਗ ਜਿਹੜਾ ਰਵਿਦਾਸੀਆ ਸਮਾਜ ਦੇ ਉੱਪਰ ਇਹਨਾਂ ਨੇ ਜਿਹੜਾ ਕੀਤਾ ਆ ਕਿਉਂਕਿ ਸਾਡਾ ਰਸਤਾ ਹੀ ਉਹ ਸੀਗਾ ਤੇ ਸਾਡੀ ਆਸ ਤਾਂ ਉਹ ਜਿਹੜੀ ਠੇਸ ਚਾਹੀਏ ਰਸਤੇ ਦੀ ਸੋਨਾਪੇ ਚਾਹੀਦਾ ਵੀ ਜਿਹੜੇ ਬੰਦੇ ਹੈਗੇ ਉਹਨਾਂ ਦੇ ਉੱਪਰ ਐਸੀ-ਐਸੀ ਐਕਟ ਦਾ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ ਅਸੀਂ ਆਪਣੀ ਗੁਰੂਗੰਗਾਰ ਟੈਗਟ ਫੋਡੇ ਸਾਥੀ ਵੀ ਸਾਡੇ ਪਿੰਡ ਦੇ ਪੂਰੀ ਪੰਚਾਇਤ ਸਰਪੰਥਾ ਵੀ ਸੋ ਇਹਨਾਂ ਦੀ ਪੂਰੀ ਪੰਚਾਇਤ ਸਾਡੇ ਨਾਲ ਆ ਇਹਨਾਂ ਨੇ ਵੀ ਇਹ ਚਾਇਆ ਸੀ ਵੀ ਸਾਡੇ ਗੁਰੂ ਘਰ ਨੂੰ ਰਸਤਾ ਸੁਣ ਜੇ ਪਰ ਗੱਲ ਇਹ ਆ ਵੀ ਹਮੇਸ਼ਾ ਹੀ ਸਮਾਜ ਨੇ ਰਵਿਦਾਸੀਆ ਸਮਾਜ ਨੇ ਵਾਰਮੀ ਕੀ ਸਮਾਜ ਨੇ ਹਰ ਇੱਕ ਅੰਗੜੀ ਕਾਸਟਾਂ ਨੇ ਹਮੇਸ਼ਾ ਹੀ ਸਵਿਧਾਨ ਨੂੰ ਮੰਨਿਆ ਤੇ ਕਾਨੂੰਨ ਕਦੀ ਹੱਥ ਲਿਆ ਚ ਕੋਈ ਨਹੀਂ ਕੀਤੀ ਪਰ ਇਹ ਲੋਕ ਜਦੋਂ ਕਾਨੂੰਨ ਆਪ ਤੋੜਦੇ ਤੇ ਜਿਹੜਾ ਹੁੰਦਾ ਤੇ ਸਾਡੇ ਸਮਾਜ ਨੂੰ ਵੀ ਚਾਹੀਦਾ ਕਿ ਜੇ ਉਹ ਇਹ ਕਰ ਸਕਦੇ ਤੇ ਆਪਾਂ ਕਿਉਂ ਨਹੀਂ ਕਰ ਸਕਦੇ ਜੇ ਉਹਨਾਂ ਨੇ ਕੀਤਾ ਤੇ ਸਾਡਾ ਫਰਜ਼ ਬਣਦਾ ਵੀ ਇਹਨਾਂ ਨੂੰ ਸਮਾਜ ਨੂੰ ਜਿਹੜਾ 21 ਫੁੱਟ ਰਸਤਾ ਆ ਉਹ ਅਸੀਂ ਦਿਵਾ ਕੇ ਦੇਵਾਂਗੇ ਜੋ ਮਰਜ਼ੀ ਹੋ ਜਵੇ ਅਸੀਂ ਪ੍ਰਸ਼ਾਸਨ ਨੂੰ ਵੀ 24 ਘੰਟੇ ਦਾ ਸਮਾਂ ਦਿੰਦੇ ਆ ਵੀ ਸਾਨੂੰ 21 ਫੁੱਟ ਦਾ ਰਸਤਾ ਦਿੱਤਾ ਜਾਵੇ ਅਤੇ ਉਹਨਾਂ ਦੇ ਉੱਪਰ ਐਸੀਡ ਦਾ ਪਰਚਾ ਦੇਰੋਂ ਦੀ ਗਿਫਤਰੀ ਜਿਹੜੀ ਆ ਉਹ ਪਾਈ ਜਾਵੇ ਜੇਕਰ ਨਹੀਂ ਪਾਈ ਜਾਂਦੀ ਤਾਂ 24 ਘੰਟੇ ਤੋਂ ਬਾਅਦ ਜਿਹੜਾ ਅੱਜ ਜ਼ਿਹਰੇ ਕਰਕੇ ਅੱਜ ਜਿਹੜਾ ਹੋਰ ਧਾਰਮਿਕ ਪ੍ਰੋਗਰਾਮ ਆ ਕਰਕੇ ਸਾਰਿਆਂ ਨੇ ਕਿਹਾ ਸੀ ਪੁਲਿਸ ਪ੍ਰਸ਼ਾਸਨ ਵੀ ਡੂੜੀ ਤੇ ਸੀ ਵੀ ਅੱਜ ਜਿਹੜਾ ਤੁਸੀਂ ਟੋਲ ਪਲਾਜੇ ਦਾ ਆਪਾਂ ਬੰਦ ਦਾ ਰੱਖਿਆ ਸੀਗਾ ਉਹ ਕਹਿੰਦੇ ਅਸੀਂ ਕਾਰਵਾਈ ਸ਼ਾਮ ਤੱਕ ਕਰ ਦਿੰਦੇ ਜੇਕਰ ਨਾ ਕੀਤੀ ਤੇ ਕੱਲ ਜਿਹੜਾ ਆ ਕੱਲ ਅੱਜ ਸ਼ਾਮ ਨੂੰ ਤੁਹਾਨੂੰ ਸਮਾਂ ਜਿਹੜਾ ਦਾਫਤ ਹੋ ਜਾਮਗਾ ਫ੍ਰੀ ਟਾਈਮ ਆ ਆਪਾਂ ਸਾਰੇ ਸਾਥੀਆਂ ਨੇ ਹੋਰਾਂ ਨੂੰ ਵੀ ਕਹਿੰਦਾ ਜਿੱਥੇ ਬੰਦਿਆਂ ਪੂਰੇ ਪੰਜਾਬ ਦੇ ਵਿੱਚੋਂ ਆਪਕੋ ਸਭਨ ਸੱਤਾਂਗੇ ਸਾਰਿਆਂ ਨੂੰ ਬੰਦ ਕੀਤੇ ਜਾਊਗਾ ਜਿੰਨੇ ਜਕਰ ਸਾਨੂੰ 21 ਫੁੱਟ ਦਾ ਰਸਤਾ ਅਤੇ ਉਹਨਾਂ ਦੀ ਗ੍ਰਿਫਤਾਰੀ ਅਤੇ ਐਸਆਰ ਦਾ ਪਰਚਾ ਇਹਨਾਂ ਦੇ ਟਰੈਕਟਰ ਜਿਹੜੇ ਥਾਣੇ ਚ ਰਹਿ ਜਾਮਾ ਉਹ ਮੈਂ ਇੰਨੀ ਬੇਇੱਜ਼ਤੀ ਕਰਦਾ ਸਾਰਿਆਂ ਨੂੰ ਜੈ ਗੁਰਦੇਵ ਜੈ ਗੁਰਦੇਵ ਜੈਪੀਲ ਜੈ ਹਾਰ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਬੇਡ ਫਾਰਮ ਇਜ਼ ਨਾਓ ਅਵੇਲੇਬਲ ਔਨ ਯੋਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ਇਅਰਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, car For more information, please contact him at under Check platform www.checktrade.com 921760. Chander Consultants Limited call him on this number 07940795686 ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ